ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosoi, ਤੇ ਅੱਜ ਆਪਾਂ ਇੱਕ ਨਵੀਂ ਹੋਰ ਰੈਸਪੀ ਲੈ ਕੇ ਆਏ ਹੋਗੇ, ਆਲੂ ਦੀ ਗੁਜੀਆ, ਤੇ ਜਿਹੜੀ ਕਿ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੁੰਦੀ ਹੈ ਤੇ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਬਣ ਜਾਂਦੀ ਹੈਗੀ। ਤੇ ਇਹਨੂੰ ਅੱਜ ਆਪਾਂ ਬਣਾਵਾਂਗੇ ਕਣਕ ਦੇ ਆਟੇ ਤੋਂ, ਮੈਦੇ ਨਾਲ ਨਹੀਂ ਬਣਾਉਂਦੇ ਹੈਗੇ, ਕਣਕ ਦੇ ਆਟੇ ਤੋਂ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਆਲੂ ਲੈ ਲਏ ਹੈ। ਆਲੂ ਕਾਫੀ ਬੜੇ ਸੀ, ਤਾਂ ਕਰਕੇ ਇਹਨਾਂ ਨੂੰ ਆਪਾਂ ਪੀਸਾਂ 'ਚ ਕੱਟ ਕੇ ਉਬਾਲ ਲਿਆ ਗਾ। ਉਬਾਲਣ ਤੋਂ ਬਾਅਦ ਆਪਾਂ ਜਿਹੜੇ ਆਲੂ ਨੇਗੇ ਇਹਨਾਂ ਨੂੰ ਛਿੱਲ ਲਵਾਂਗੇ। ਛਿੱਲ ਕੇ ਇਹਨਾਂ ਨੂੰ ਤੇ ਆਪਾਂ ਇਹਨੂੰ ਚਾਹੇ ਹੱਥ ਨਾਲ ਮੈਸ਼ ਕਰਨਾ ਹੈਗਾ, ਚਾਹੇ ਤੁਸੀਂ ਕੱਦੂਕਸ ਕਰਨਾ ਹੈਗਾ ਤਾਂ ਕੱਦੂਕਸ ਨਾਲ ਮੈਸ਼ ਵੀ ਕਰ ਸਕਦੇ। ਇਹ ਜਿਹੜੇ ਆਲੂ ਨੇ ਸਾਰੇ ਆਪਾਂ ਛਿੱਲ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਵਾਂਗੇ, ਉਹਦੇ ਵਿੱਚ ਪਾ ਦਾਂਗੇ 2 ਚਮਚੇ ਤੇਲ ਦੇ, ਤੇ 2-3 ਮੀਡੀਅਮ ਸਾਈਜ਼ ਦੇ ਆਪਾਂ ਨੇ ਪਿਆਜ਼ ਕੱਟ ਲਏ ਸੀ ਤੇ 4-5 ਕਲੀਆਂ ਨੇ ਜਿਹੜੀਆਂ ਲਸਣ ਦੀਆਂ ਕੱਟ ਲਈਆਂ ਸੀਗੀਆਂ। ਤੇਲ ਗਰਮ ਹੋਣ ਤੋਂ ਬਾਅਦ ਪਾ ਦਾਂਗੇ ਆਪਾਂ ਇਹਦੇ ਵਿੱਚ ਜੀਰਾ। ਜੀਰਾ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਲਸਣ ਕੱਟਿਆ ਹੋਇਆ। ਕੱਟਿਆ ਹੋਇਆ ਲਸਣ ਭੁੰਨਣ ਤੋਂ ਬਾਅਦ ਹਲਕਾ ਜਿਹਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਕੱਟੇ ਹੋਏ ਪਿਆਜ਼ ਨੇਗੇ ਉਹ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਹਲਕਾ ਜਿਹਾ ਭੁੰਨਾਂਗੇ ਇਹਨਾਂ ਨੂੰ, ਪਿਆਜ਼ਾਂ ਨੂੰ ਤੇ ਲਸਣ ਨੂੰ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਝ ਸੁੱਕੇ ਮਸਾਲੇ ਐਡ ਕਰ ਦੇਵਾਂਗੇ। ਜੇ ਤੁਹਾਡੇ ਇਹਦੇ ਕੋਲ ਇਸ ਟਾਈਮ ਧਨੀਆ ਹੈ ਤਾਂ ਧਨੀਆ ਵੀ ਪਾ ਸਕਦੇ ਹੋ ਇਹਦੇ ਵਿੱਚ ਤੁਸੀਂ ਕੱਟ ਕੇ ਬਰੀਕ ਬਰੀਕ, ਤੇ ਹਰੀ ਮਿਰਚ ਹੈਗੀ, ਹਰੀ ਮਿਰਚ ਵੀ ਪਾ ਸਕਦੇ ਹੋਗੇ। ਤੇ ਮੇਰੇ ਕੋਲ ਇਸ ਟਾਈਮ ਅਵੇਲੇਬਲ ਨਹੀਂ ਸੀ ਨਾ ਧਨੀਆ ਨਾ ਹਰੀ ਮਿਰਚ, ਤਾਂ ਕਰਕੇ ਮੈਂ ਇਹ ਬਸ ਬਿਨਾਂ ਹਰੇ ਧਨੀਏ ਤੋਂ ਬਿਨਾਂ ਮਿਰਚ ਤੋਂ ਹੀ ਬਣਾ ਰਹੀ ਹੈਗੀ। ਉਸ ਤੋਂ ਬਾਅਦ ਆਪਾਂ ਇਹ ਜਿਹੜਾ ਆਪਣਾ ਪਿਆਜ਼ ਹੈਗਾ ਉਹ ਭੁੰਨ ਰਿਹਾ, ਤੇ ਇੱਧਰ ਜਿਹੜੇ ਆਲੂ ਨੇ ਆਪਾਂ ਹੱਥ ਨਾਲ ਇਹਨਾਂ ਨੂੰ ਮੈਸ਼ ਕਰ ਲਵਾਂਗੇ। ਤੇ ਇਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈਗਾ ਵੀ ਜ਼ਿਆਦਾ ਬਰੀਕ ਕਰਨਾ ਹੈਗਾ, ਜਿੰਨਾ ਕੁ ਜੇ ਕੋਈ ਮਾੜਾ ਮੋਟਾ ਟੁਕੜਾ ਰਹਿੰਦਾ ਤਾਂ ਤਾਂ ਵੀ ਕੋਈ ਗੱਲ ਨਹੀਂ ਹੈਗੀ। ਤੇ ਆਪਾਂ ਇਹਨਾਂ ਨੂੰ ਹੱਥ ਨਾਲ ਮੈਸ਼ ਕਰਕੇ ਰੱਖ ਲਵਾਂਗੇ ਸਾਈਡ 'ਤੇ। ਤੇ ਇੱਧਰ ਜਿਹੜਾ ਆਪਣਾ ਪਿਆਜ਼ ਹੈਗੇ ਹਲਕੇ ਹਲਕੇ ਭੁੰਨ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਸੁੱਕਾ ਮਸਾਲਾ। ਇਹ ਤੁਸੀਂ ਆਪਣੇ ਟੇਸਟ ਅਨੁਸਾਰ ਕਰ ਸਕਦੇ ਹੋਗੇ। ਸਭ ਤੋਂ ਪਹਿਲਾਂ ਆਪਾਂ ਇੱਕ ਚਮਚਾ ਪਾ ਦਾਂਗੇ ਹਲਦੀ ਪਾਊਡਰ, ਉਸ ਤੋਂ ਬਾਅਦ ਥੋੜ੍ਹਾ ਜਿਹਾ ਚਾਟ ਮਸਾਲਾ, ਤੇ ਉਸ ਤੋਂ ਬਾਅਦ ਪਾ ਦਾਂਗੇ ਲਾਲ ਮਿਰਚ, ਇਹ ਟੇਸਟ ਅਨੁਸਾਰ ਪਾ ਦੇਣੀ ਹੈ। ਉਸ ਤੋਂ ਬਾਅਦ ਸਵਾਦ ਅਨੁਸਾਰ ਨਮਕ ਪਾ ਦੇਣਾ ਹੈਗਾ ਤੁਸੀਂ ਨੇਗੇ। ਤੇ ਇਹ ਮਸਾਲਿਆਂ ਨੂੰ ਆਪਾਂ ਹਲਕਾ ਜਿਹਾ ਭੁੰਨਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮੈਸ਼ ਕੀਤੇ ਹੋਏ ਆਲੂ ਹੈਗੇ ਜਿਹੜੇ ਉਹ ਐਡ ਕਰ ਦੇਵਾਂਗੇ, ਤੇ ਸਲੋ ਫਲੇਮ 'ਤੇ ਆਪਾਂ ਆਲੂ ਨੇ ਜਿਹੜੇ 2-3 ਮਿੰਟ ਲਈ ਭੁੰਨ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਵੱਧ ਤੋਂ ਵੱਧ, ਤੇ ਆਪਣੇ YouTube channel number 1 Rosoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਹੈਗਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ ਤੇ ਜਿਹੜਾ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੇ ਰੈਸਪੀ ਨੂੰ ਟਰਾਈ ਜ਼ਰੂਰ ਕਰਿਆ ਕਰੋ ਵੀ ਤੁਹਾਡੀ ਜਿਹੜੀ ਰੈਸਪੀ ਹੈਗੀ ਕਿਸ ਤਰ੍ਹਾਂ ਦੀ ਬਣੀ ਹੈਗੀ। ਜੇ ਕੋਈ ਘਾਟ ਵਾਧ ਰਹਿੰਦੀ ਹੈ ਤਾਂ ਜ਼ਰੂਰ ਆਪਾਂ ਜਿਸ ਤਰ੍ਹਾਂ ਦੀ ਘਾਟ ਵਾਧ ਹੋਊਗੀ ਤੇ ਆਪਾਂ ਜ਼ਰੂਰ ਦੱਸਾਂਗੇ, ਹੈਲਪ ਕਰਾਂਗੇ ਤੁਹਾਡੀ। ਤੇ ਜਿਹੜਾ ਆਲੂ ਦਾ ਮਸਾਲਾ ਹੈਗਾ ਉਹ ਬਿਲਕੁਲ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ 2-3 ਮਿੰਟ ਲਈ ਭੁੰਨ ਲਿਆ ਗਾ। ਤੇ ਉਸ ਤੋਂ ਬਾਅਦ ਆਪਾਂ ਲੈ ਲਾਂਗੇ ਕਣਕ ਦਾ ਆਟਾ। ਤੇ ਇਹ ਆਪਾਂ 2 ਕੌਲੀਆਂ ਦੇ ਕਰੀਬ ਕਣਕ ਦਾ ਆਟਾ ਲੈ ਲਿਆ ਗਾ। ਇਹ ਤੁਸੀਂ ਆਪਣੇ ਮਤਲਬ ਕਿ ਜਿਸ ਹਿਸਾਬ ਨਾਲ ਬਣਾਉਣਾ ਹੈਗਾ ਉਸ ਹਿਸਾਬ ਨਾਲ ਤੁਸੀਂ ਲੈ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਅੱਧਾ ਚਮਚਾ ਜਿਹੜੀ ਜਮੈਣ ਹੈਗੀ ਉਹਨੂੰ ਹੱਥ 'ਚ ਕ੍ਰੈਸ ਕਰਕੇ ਮਸਲ ਕੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ 1 ਚਮਚਾ ਪਾ ਦੇਵਾਂਗੇ ਆਪਾਂ ਇਹਦੇ ਵਿੱਚ ਨਮਕ ਦਾ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਤੇਲ ਪਾ ਦਾਂਗੇ, 2-3 ਚਮਚੇ। ਜੇ ਤੁਸੀਂ ਇੱਥੇ ਰਿਫਾਇੰਡ 'ਚ ਬਣਾਉਣਾ ਤਾਂ ਰਿਫਾਇੰਡ 'ਚ ਵੀ ਬਣਾ ਸਕਦੇ ਹੋ, ਰਿਫਾਇੰਡ ਪਾ ਸਕਦੇ ਹੋ, ਜਿਹੜੀ ਵੀ ਚੀਜ਼ 'ਚ ਪਾਉਣੇ ਹੋਗੇ ਉਹ ਤੁਸੀਂ ਆਟੇ 'ਚ ਪਾ ਸਕਦੇ ਹੋਗੇ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਇਹ ਘਰ ਦੀ ਕਢਾਈ ਘਾਣੀ ਹੈਗੀ, ਸਰ੍ਹੋਂ ਦਾ ਤੇਲ ਬਹੁਤ ਸਾਫ਼ ਸੁਥਰਾ ਸ਼ੁੱਧ ਹੈਗਾ, ਤਾਂ ਕਰਕੇ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਜ਼ਿਆਦਾਤਰ ਚੀਜ਼ਾਂ ਬਣਾਉਣੇ ਹੈਗੇ। ਤੇ ਜਿਹੜਾ ਆਪਾਂ ਇਹ ਤੇਲ ਸੀਗਾ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ। ਮੇਰੇ ਆਸੇ-ਪਾਸੇ ਵਰਕਸ਼ਾਪ ਦਾ ਖੜਕਾ ਹੋਈ ਜਾ ਰਿਹਾ ਹੈਗਾ, ਡਿਸਟਰਬਿੰਗ ਹੁੰਦੀ ਹੋਊਗੀ, ਮੈਨੂੰ ਵੀ ਹੋਈ ਜਾਂਦੀ ਹੈ, ਤੁਹਾਨੂੰ ਵੀਡੀਓ ਦੇਖਣ ਵੇਲੇ ਵੀ ਹੋਊਗੀ। ਚਲੋ ਕੋਈ ਗੱਲ ਨਹੀਂ ਜੀ, ਕੁਛ ਵੀ ਨਹੀਂ ਕਰ ਸਕਦੇ ਹੈਗੇ। ਉਸ ਤੋਂ ਬਾਅਦ ਆਪਾਂ ਜਿਹੜਾ ਇਹ ਆਟਾ ਸੀਗਾ ਇਹਨੂੰ ਆਪਾਂ ਥੋੜ੍ਹਾ ਜਿਹਾ ਕਰੜਾ ਗੁੰਨਾਂਗੇ, ਹਾਰਡ ਡੋ ਲਾ ਕੇ ਤਿਆਰ ਕਰ ਲਵਾਂਗੇ ਇਹਨੂੰ ਮਸਲ ਮਸਲ ਕੇ। ਤੇ ਇਹਨੂੰ ਆਪਾਂ 5-7 ਮਿੰਟ ਰੈਸਟ 'ਤੇ ਰੱਖ ਦੇਵਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨ ਲੈਣਾ ਹੈਗਾ ਤੇ ਇਹਨੂੰ ਇੱਕ ਹਾਰਡ ਡੋ ਤਿਆਰ ਕਰ ਲੈਣਾ। ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਕਰਦੇ ਆਂਗੇ। ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਣਾ ਫੇਸਬੁੱਕ ਪੇਜ Number 1 Rosai ਹੈ, ਉਹਨੂੰ ਵੀ ਵੱਧ ਤੋਂ ਵੱਧ ਫੋਲੋ ਕਰਿਆ ਕਰੋ। ਇੰਸਟਾਗ੍ਰਾਮ ਆਈਡੀ ਘੈਂਟ ਸਰਦਾਰਨੀ, ਉਹਨੂੰ ਵੀ ਫੋਲੋ ਕਰਿਆ ਕਰੋ ਤਾਂ ਕਿ ਮੇਰੀ ਵੀ ਹਿੰਮਤ ਵੱਧਦੀ ਹੈਗੀ। ਜਿਹੜਾ ਇੱਧਰੋਂ ਆਪਣਾ ਆਟਾ ਹੈਗਾ ਉਹ ਵੀ ਲੱਗ ਕੇ ਤਿਆਰ ਹੋ ਗਿਆ ਹੈਗਾ ਤੇ ਇਹਨੂੰ ਆਪਾਂ 5-7 ਮਿੰਟ ਲਈ ਢੱਕ ਕੇ ਰੱਖ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਪਾਣੀ ਲਾ ਕੇ ਤੇ ਆਪਾਂ ਇਹਨੂੰ ਮੁੱਕੀ ਦੇ ਕੇ ਗੁੰਨ ਲਵਾਂਗੇ। ਤੇ ਜਿਹੜਾ ਆਟਾ ਹੈਗਾ ਆਪਣਾ ਬਿਲਕੁਲ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇਹ ਹਾਰਡ ਲੱਗਿਆ ਹੋਇਆ ਹੈਗਾ ਤੇ ਆਟਾ ਆਪਣਾ ਬਣ ਕੇ ਤਿਆਰ ਹੈ। ਇਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹੈਗੇ ਇਹਦਾ। ਤੇ ਆਪਾਂ ਇਹਦੇ ਛੋਟੇ ਛੋਟੇ ਬੋਲ ਮਤਲਬ ਕਿ ਪੇੜੇ ਲੈ ਲੈਣੇ ਹੈਗੇ ਤੇ ਇਹਨੂੰ ਆਪਾਂ ਸੁੱਕਾ ਆਟਾ ਲਾ ਕੇ ਵੇਲ ਲੈਣਾ ਹੈਗਾ। ਇਹਨੂੰ ਪਤਲਾ ਪਤਲਾ ਵੇਲਣਾ, ਬਿਲਕੁਲ ਪਤਲਾ ਵੇਲਣਾ ਹੈਗਾ। ਤੇ ਪਤਲਾ ਵੇਲ ਕੇ ਇਹਨੂੰ ਛੋਟੇ ਜਿਹੇ ਸਾਈਜ਼ ਦਾ, ਜਿਵੇਂ ਆਪਾਂ ਵੀ ਇਹਦੀ ਗੁਜੀਆ ਬਣਾਉਣੀ ਹੈਗੀ। ਤੇ ਜੇ ਤੁਸੀਂ ਛੋਟਾ ਛੋਟਾ ਨਹੀਂ ਵੇਲ ਸਕਦੇ ਤਾਂ ਇੱਕ ਵੱਡੀ ਰੋਟੀ ਵੇਲ ਲਓ, ਉਹਦੇ ਵਿੱਚੋਂ ਕਿਸੇ ਕੌਲੀ ਨਾਲ ਜਾਂ ਕਿਸੇ ਢੱਕਣ ਨਾਲ ਮਤਲਬ ਕਿ ਇਹਦੇ ਵਿੱਚੋਂ ਤੁਸੀਂ ਗੋਲ ਗੋਲ ਪੀਸ ਕੱਢ ਸਕਦੇ ਹੋ ਉੱਡਾ।
ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਉਸ ਤੋਂ ਬਾਅਦ ਜਿਹੜਾ ਆਪਾਂ ਆਲੂ ਦਾ ਮਸਾਲਾ ਬਣਾਇਆ ਸੀਗਾ, ਉਹ ਠੰਡਾ ਹੋ ਗਿਆ ਸੀਗਾ ਅਤੇ ਆਪਾਂ ਇਹਦੇ ਵਿੱਚ ਭਰ ਲਿਆ ਅਤੇ ਆਪਾਂ ਇਹਨੂੰ ਗੁਜੀਆ ਬਣਾ ਲਵਾਂਗੇ ਇਹਦੀ। ਅਤੇ ਆਪਾਂ ਇਹਨੂੰ ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਫੜ ਕੇ ਇਹਨੂੰ ਬੰਦ ਕਰ ਲਵਾਂਗੇ ਅਤੇ ਇਹਦੀ ਆਪਾਂ ਥੋੜ੍ਹੀ ਜਿਹੀ ਡਿਜ਼ਾਇਨਿੰਗ ਜਿਹੀ ਬਣਾ ਲਾਂਗੇ, ਕੇਰਾਂ ਪਲੇਨ ਬੰਦ ਕਰ ਲਵਾਂਗੇ। ਇਸ ਤਰ੍ਹਾਂ ਇਹ ਜਲਦੀ ਖੁੱਲ੍ਹ ਜਾਂਦੀ ਹੈਗੀ ਜਦੋਂ ਤੇਲ 'ਚ ਪਾਉਂਦੇ ਹਾਂ, ਪਰ ਇਹਨੂੰ ਆਪਾਂ ਥੋੜ੍ਹਾ ਜਿਹਾ ਮੋੜ ਮੋੜ ਕੇ ਇਹਦੀ ਡਿਜ਼ਾਇਨਿੰਗ ਜਿਹੀ ਬਣਾ ਲਾਂਗੇ, ਨਾਲ ਦੇਖਣ 'ਚ ਸੋਹਣੀ ਬਣ ਜੂਗੀ ਅਤੇ ਨਾਲੇ ਆਪਣੀ ਜਿਹੜੀ ਇਹ ਆਲੂ ਦੀ ਗੁਜੀਆ ਖੁੱਲੂਗੀ ਨਹੀਂ। ਅਤੇ ਇਸ ਤਰ੍ਹਾਂ ਕਰਕੇ ਆਪਾਂ ਜਿੰਨੀਆਂ ਆਲੂ ਦੀਆਂ ਗੁਜੀਆਂ ਨੇਗੀਆਂ ਤਿਆਰ ਕਰ ਲਵਾਂਗੇ, ਬਾਕੀ ਦੀਆਂ ਬਚਦੀਆਂ। ਅਤੇ ਇਹ ਜਿਹੜੀ ਰੈਸਪੀ ਹੈ ਬਹੁਤ ਹੀ ਆਸਾਨ ਬਣਦੀ ਹੈ ਅਤੇ ਬਹੁਤ ਹੀ ਟੇਸਟੀ ਬਣਦੀ ਹੈਗੀ ਅਤੇ ਮਿੰਟਾਂ ਸਕਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ ਜਿਹੜੀ ਇਹ ਗੁਜੀਆ ਹੈਗੀ। ਅਤੇ ਇਹ ਬਹੁਤ ਹੀ ਕ੍ਰਿਸਪੀ ਬਣਦੀ ਹੈਗੀ। ਇਹਦਾ ਕੋਈ ਜ਼ਰੂਰੀ ਨਹੀਂ ਹੈਗਾ ਕਿ ਵੀ ਜੇ ਆਪਾਂ ਮੈਦਾ ਨਹੀਂ ਪਾਇਆ ਤਾਂ ਆਪਣੀ ਜਿਹੜੀ ਗੁਜੀਆ ਹੈਗੀ ਕ੍ਰਿਸਪੀ ਨਹੀਂ ਬਣਨੀ ਹੈਗੀ ਗੀ, ਅਤੇ ਕਣਕ ਦੇ ਆਟੇ ਤੋਂ ਬਹੁਤ ਟੇਸਟੀ ਬਣਦੀ ਹੈਗੀ। ਅਤੇ ਇਸ ਤਰ੍ਹਾਂ ਕਰਕੇ ਆਪਾਂ ਜਿੰਨੀਆਂ ਆਲੂ ਦੀਆਂ ਗੁਜੀਆਂ ਨੇਗੀਆਂ, ਉਹਨਾਂ ਨੂੰ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਇਹ ਮੇਰੀ ਬੇਟੀ ਕਹਿੰਦੀ, ਮੰਮੀ, ਇੱਕ ਮੈਂ ਵੀ ਗੁਜੀਆ ਤਿਆਰ ਕਰਨੀ ਹੈਗੀ। ਮੈਂ ਕਿਹਾ, ਚੱਲ ਕਰੋ ਜ਼ਰੂਰ, ਕੋਈ ਗੱਲ ਨਹੀਂ। ਅਤੇ ਉਹਨੇ ਵੀ ਫਿਰ ਇੱਕ ਗੁਜੀਆ ਮੈਨੂੰ ਤਿਆਰ ਕਰਕੇ ਦਿੱਤੀ ਹੈਗੀ ਅਤੇ ਮੈਨੂੰ ਕਹਿੰਦੀ, ਮੈਂ ਵੀ ਡਿਜ਼ਾਇਨ ਬਣਾ ਕੇ ਦੇਖਣਾ ਗਾ। ਮੈਂ ਕਿਹਾ, ਚੱਲ ਜ਼ਰੂਰ ਬਣਾ ਕੇ ਦੇਖ। ਅਤੇ ਦੇਖੋ, ਉਹਨੇ ਵੀ ਜਿਹੜੀ ਗੁਜੀਆ ਹੈਗੀ, ਦੇਖੋ ਬਣਾ ਕੇ ਤਿਆਰ ਕਰਤੀ ਹੈਗੀ। ਅਤੇ ਇਸ ਤਰ੍ਹਾਂ ਕਰਕੇ ਆਪਾਂ ਜਿੰਨੀਆਂ ਗੁਜੀਆ ਨੇਗੀਆਂ ਸਾਰੀਆਂ ਤਿਆਰ ਕਰ ਲਵਾਂਗੇ। ਅਤੇ ਇਹ ਮੈਂ 6-7 ਗੁਜੀਆ ਤਿਆਰ ਕਰਕੇ ਪਲੇਟ 'ਚ ਰੱਖ ਲਈਆਂ ਨੇਗੀਆਂ। ਉਸ ਤੋਂ ਬਾਅਦ ਆਪਾਂ ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ ਅਤੇ ਗਰਮ ਕਰਕੇ ਇਹਨੂੰ ਆਪਾਂ ਥੋੜ੍ਹਾ ਠੰਡਾ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜੀ ਗੁਜੀਆ ਨੇਗੀਆਂ, ਜਿੰਨੀਆਂ ਇਹਦੇ ਵਿੱਚ ਆਪਣੇ ਪੈਨ ਦੇ ਵਿੱਚ ਆਉਂਦੀਆਂ, ਉਨੀਆਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਅਤੇ ਇਹਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਸੇਕ ਲਵਾਂਗੇ, ਪਕਾ ਲਾਂਗੇ ਉਲਟ ਪਲਟ ਕਰਕੇ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਣਾ ਕੇ ਰੈਸਪੀ ਨੂੰ ਟਰਾਈ ਕਰਿਆ ਕਰੋ ਕਿ ਰੈਸਪੀ ਦੇ ਵਿੱਚ ਕੋਈ ਘਾਟ ਵਾਧ ਹੈਗੀ ਹੈ ਤਾਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਅਤੇ ਪਲੀਜ਼ ਮੇਰੀ ਰਿਕੁਐਸਟ ਹੈ ਕਿ ਵੀ ਫੋਨ ਨਾ ਕਰੋ, ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ ਤੁਸੀਂ, ਕਿਉਂਕਿ ਫੋਨ ਕਿਸੇ ਵੇਲੇ ਨਹੀਂ ਵੀ ਚੱਕਿਆ ਜਾਂਦਾ ਹੈਗਾ ਗਾ ਅਤੇ ਕਿਉਂਕਿ ਕੰਮ ਦੇ ਵਿੱਚ ਬਿਜੀ ਹੁੰਦੇ ਹੈਗੇ, ਦੁਕਾਨਦਾਰੀ ਦਾ ਕੰਮ ਹੈਗਾ, ਉਹਦੇ ਕਰਕੇ ਬਿਜੀ ਹੋਣ ਕਰਕੇ ਫੋਨ ਨਹੀਂ ਚੱਕਿਆ ਜਾ ਸਕਦਾ ਹੈਗਾ ਗਾ। ਤਾਂ ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ, ਕੋਈ ਚੱਕਰ ਨਹੀਂ ਹੈਗਾ ਗਾ ਜੀ। ਅਤੇ ਤੁਹਾਡੇ ਕਮੈਂਟ ਦਾ ਰਿਪਲਾਈ ਜ਼ਰੂਰ ਦੇਵਾਂਗੇ ਜਦ ਵੀ ਟਾਈਮ ਮਿਲਦਾ। ਅਤੇ ਇਸ ਤਰ੍ਹਾਂ ਕਰਕੇ ਜਿਹੜੀਆਂ ਗੁਜੀਆਂ ਨੇਗੀਆਂ ਉਹ ਆਪਾਂ ਤਿਆਰ ਕਰ ਲਈਆਂ ਨੇਗੀਆਂ, ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਿਆ ਅਤੇ ਇਹਨਾਂ ਨੂੰ ਬੜੀ ਸਾਵਧਾਨੀ ਨਾਲ ਕਿਸੇ ਚਮਚੇ ਕੜਛੀ ਦੀ ਸਹਾਇਤਾ ਨਾਲ ਇਹਨਾਂ ਨੂੰ ਕੱਢ ਲੈਣਾ ਤੇਲ 'ਚੋਂ। ਜਿਹੜਾ ਐਕਸਟਰਾ ਤੇਲ ਹੈ ਇਹਨਾਂ ਦਾ ਬਾਹਰੇ ਨਿਕਲ ਜੂਗਾ। ਇਹਦੇ ਵਿੱਚ ਬਿਲਕੁਲ ਵੀ ਤੇਲ ਨਹੀਂ ਭਰਦਾ ਹੈਗਾ ਗਾ, ਬਿਲਕੁਲ ਖੁਸ਼ਕ ਬਣ ਜਾਂਦੀਆਂ ਨੇ ਜਿਹੜੀਆਂ ਇਹ ਕਣਕ ਦੇ ਆਟੇ ਦੀ ਜਦੋਂ ਆਪਾਂ ਗੁਜੀਆ ਤਿਆਰ ਕਰਦੇ ਹਾਂ। ਅਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਸਾਰੀਆਂ ਨੂੰ ਕੱਢ ਲਵਾਂਗੇ ਇੱਕ ਥਾਲੀ ਜਾਂ ਪਲੇਟ ਦੇ ਵਿੱਚ, ਤੇ ਜਿਹੜੀਆਂ ਬਾਕੀ ਬਚਦੀਆਂ ਗੁਜੀਆਂ ਵੀ ਉਹ ਵੀ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਤਾਂ ਇਹਨਾਂ ਨੂੰ ਤੁਸੀਂ ਲਾਲ ਚਟਨੀ ਨਾਲ, ਇਮਲੀ ਗੁੜ ਦੀ ਚਟਨੀ, ਟਮਾਟੋ ਕੈਚਅਪ, ਹਰੀ ਚਟਨੀ, ਕਿਸੇ ਵੀ ਚੀਜ਼ ਨਾਲ ਤੁਸੀਂ ਸਰਵ ਕਰ ਸਕਦੇ ਹੋ। ਇਹ ਮਿੰਟਾਂ ਸਕਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦੀਆਂ ਨੇ ਕਾਫੀ ਸਾਰੀਆਂ, ਤੇ ਬਣਾਉਣ ਵਿੱਚ ਬਹੁਤ ਹੀ ਆਸਾਨ ਹੈ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਤੇ ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।